ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆ ਇੱਕ ਬਾਪੂ ਜੀ ਨੂੰ ਅਸੀਂ ਮਿਲੇ ਸਾਂ, ਉਹਨਾਂ ਦੇ ਘਰ ਗਏ ਤੇ ਘਰ ਵੀ ਬਹੁਤ ਖਸਤਾ ਹਾਲਤ ਵਿੱਚ ਹੀ ਆ। ਤੇ ਇਹ ਬਾਪੂ ਜੀ ਨੂੰ ਆ ਰਕਸ਼ਾ ਲੈ ਕੇ ਦਿੱਤਾ ਪਹਿਲਾਂ, ਇਹ ਤੁਸੀਂ ਵੇਖ ਲਓ ਵੀ ਅਸੀਂ ਲੈਣ ਆਏ ਸਾਂ ਤੇ ਬਾਪੂ ਜੀ ਕਹਿੰਦੇ ਸੀ ਅਸੀਂ ਦੂਜਾ ਰਕਸ਼ਾ, ਮੈਂ ਬਜ਼ੁਰਗ ਹੋ ਗਿਆ, ਜੇ ਤੁਸੀਂ ਕਿਰਪਾ ਕਰੋ ਤੇ ਮੈਨੂੰ ਈ ਰਿਕਸ਼ਾ ਲੈ ਦਿਓ। ਆਪ ਸੰਗਤਾਂ ਦੇ ਸਹਿਯੋਗ ਨਾਲ, ਮਹਾਰਾਜ ਦੀ ਕਿਰਪਾ ਸਦਕਾ, ਬਾਬਾ ਦੀਪ ਸਿੰਘ ਸਾਹਿਬ ਨੇ ਮਿਹਰ ਕੀਤੀ, ਬਾਬਾ ਨੌਰ ਸਿੰਘ ਸਾਹਿਬ ਹੁਣਾਂ ਕਿਰਪਾ ਕੀਤੀ, ਆ ਰਕਸ਼ਾ ਬਾਪੂ ਜੀ ਨੂੰ ਲੈ ਕੇ ਦਿੱਤਾ। ਵੇਖੋ, ਇਹ ਬੈਠੇ ਵੀ ਵੇਖਦੇ ਸੀਗੇ, ਸਾਡੇ ਨਾਲ ਸਿੰਘ ਸੀ ਅਤੇ ਉਹਨਾਂ ਨੇ ਇਹ ਕੈਪਚਰ ਕੀਤਾ ਵੀ ਇਹਨਾਂ ਨੂੰ ਲੱਗਦਾ ਸੀ ਵੀ ਇਹ ਇੰਨਾ ਮਹਿੰਗਾ ਰਕਸ਼ਾ ਆ, ਮੈਨੂੰ ਕਿਵੇਂ ਲੈ ਕੇ ਦੇਣਗੇ ਸਿੰਘ। ਮੈਂ ਪੁੱਛਿਆ ਵੀ ਸੀ ਇਹਨਾਂ ਨੂੰ। ਤੇ ਖਾਲਸਾ ਜੀ, ਬੰਦੇ ਦੇ ਅੰਦਰ ਸੋਚ ਹੁੰਦੀ ਆ, 1,70,000 ਦਾ ਇਹ ਆਇਆ ਸੀ ਤੇ ਇੱਥੇ ਬੈਠਿਆਂ ਬਚਨ ਬਿਲਾਸ ਹੋਏ। ਫਿਰ ਮਹਾਰਾਜ ਦੀ ਕਿਰਪਾ ਸਦਕਾ ਆਪ ਸੰਗਤਾਂ ਦੇ ਸਹਿਯੋਗ ਨਾਲ ਜੋ ਮਾਇਆ ਭੇਜੀ, ਜਿਨ੍ਹਾਂ ਨੇ ਭੇਜੀ, ਮਹਾਰਾਜ ਉਹਨਾਂ ਨੂੰ ਚੜ੍ਹਦੀਆਂ ਕਲਾ ਤੇ ਖੁਸ਼ੀਆਂ ਬਖਸ਼ਣ। ਤੇ ਫਿਰ ਖਾਲਸਾ ਜੀ, ਥੋੜ੍ਹੇ ਪੈਸੇ ਦੇ ਕੇ ਦਾਸ ਆ ਬਿੱਲ ਉਦਣ 23 ਤਰੀਕ ਨੂੰ ਕਟਵਾ ਲਿਆਇਆ ਸੀਗਾ। ਬਾਕੀ ਮਾਇਆ ਉਹਨਾਂ ਨੂੰ ਆਈ ਸੰਗਤ ਨੇ ਜਦੋਂ ਭੇਜੀ, ਉੱਥੋਂ ਦੇ ਦਿੱਤੀ। ਮਹਾਰਾਜ ਦੀ ਕਿਰਪਾ ਸਦਕਾ ਇਹ ਬਾਪੂ ਜੀ ਨੂੰ ਆਪਾਂ ਈ ਰਿਕਸ਼ਾ ਜਿਹੜਾ 1,70,000 ਦਾ ਆਇਆ ਸੀਗਾ, ਇਹ ਲੈ ਕੇ ਦਿੱਤਾ। ਬੜੇ ਖੁਸ਼ ਤੇ ਬੜੀਆਂ ਉਹਨਾਂ ਨੇ ਅਸੀਸਾਂ ਦਿੱਤੀਆਂ ਕਿ ਮੇਰੇ ਦੋ ਬੱਚੇ ਦੋਹਤਾ ਦੋਹਤੀ ਨੇ, ਤੇ ਉਹ ਹੋਰ ਵੀ ਖੁਸ਼ ਹੋਏ ਹੋਣਗੇ, ਇਵੇਂ ਬਜ਼ੁਰਗ ਨੇ ਦੱਸਿਆ। ਹੋਰ ਇਹਨਾਂ ਦੇ ਪਰਿਵਾਰ ਵਿੱਚ ਖਾਲਸਾ ਜੀ ਕੋਈ ਵੀ ਨਹੀਂ ਆ। ਤੇ ਇਹ ਰਾਸ਼ਨ ਲੈਣ ਵਾਸਤੇ ਆਪਣੇ ਕੋਲ 15 ਤਰੀਕ ਨੂੰ ਆਏ ਸੀ ਤੇ ਇਹਨਾਂ ਨੂੰ ਮੈਂ ਪੁੱਛਿਆ, ਤੁਸੀਂ ਕੀ ਕਿਰਤ ਕਰਦੇ ਹੋ? ਇਹਨਾਂ ਨੇ ਫਿਰ ਦੱਸਿਆ, ਮੈਂ ਰਕਸ਼ਾ ਚਲਾਉਣਾ, ਪਹਿਲਾਂ ਅੰਮ੍ਰਿਤਸਰ ਜਾਂਦਾ, ਉਥੋਂ ਕਿਰਾਏ ਤੇ ਰਕਸ਼ਾ ਲੈਣਾ, ਫਿਰ ਉਹਦਾ ਕਿਰਾਇਆ ਵੀ ਉਹਨੂੰ ਦਿੰਦਾ ਬੰਦੇ ਨੂੰ। ਤੇ ਫਿਰ ਖਾਲਸਾ ਜੀ, ਮਹਾਰਾਜ ਦੀ ਕਿਰਪਾ ਸਦਕਾ ਇਦਾਂ ਹੀ ਬਚਨ ਬਿਲਾਸ ਹੁੰਦਿਆਂ ਇਹ ਬਾਪੂ ਜੀ ਕਹਿੰਦੇ ਵੀ ਮੈਨੂੰ ਤੁਸੀਂ ਰਕਸ਼ਾ ਲੈ ਦਿਓ, ਤੇ ਆਪਾਂ ਫਿਰ ਖਾਲਸਾ ਜੀ ਈ ਰਿਕਸ਼ਾ ਇਹਨਾਂ ਨੂੰ ਲੈ ਕੇ ਦਿੱਤਾ ਸੀ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ।